ਚੋਂ ਪੜਚੋਲੋ, ਕੌਣ ਉਹ ਲੋਕ ਸਨ ਜਿਹੜੇ ਮੇਰੇ ਬਾਬੇ ਨਿਰੰਕਾਰੀ ਨੂੰ ਭੂਤਨਾ ਕਹਿਣ ਤੁਰੇ? ਤੇ ਉਹ ਕਹਿੰਦੇ ਨੇ ਉਹ ਲੋਕ, ਭੂਤਨਾ ਆਪਾਂ ਉਹਨੂੰ ਕਹਿੰਦੇ ਆ ਜਿਹੜਾ ਐਵੇਂ ਦੁੱਖ ਕਲੇਸ਼ ਪੈਦਾ ਕਰ ਦੇਵੇ। ਤੇ ਕਹਿਣ ਲੱਗੇ ਉਹਨਾਂ ਲੋਕਾਂ ਨੇ ਹਜ਼ੂਰ ਨੂੰ ਭੂਤਨਾ ਕਿਹਾ ਜਿਨ੍ਹਾਂ ਲੋਕਾਂ ਨੇ ਧਰਮ ਦੇ ਨਾਂ ਤੇ ਕਰਮ ਕਾਂਡ ਕੀਤੇ, ਧਰਮ ਦੇ ਨਾਂ ਤੇ ਚਿੰਨ੍ਹ ਤਾਂ ਧਾਰਨ ਕੀਤੇ ਨੇ, ਪਰ ਆਪਣੀ ਜ਼ਿੰਦਗੀ ਧਰਮ ਤੋਂ ਬਿਲਕੁਲ ਸਖਣੀ ਏ। ਜਿਹੜੇ ਪ੍ਰਭੂ ਦੀਆਂ ਗੱਲਾਂ ਕਰਦੇ ਨੇ, ਖੁਦਾ ਦੀਆਂ ਬਾਤਾਂ ਕਰਦੇ ਨੇ, ਪਰ ਅੰਦਰੋਂ ਕਦੀ ਨਾਮ ਦੇ ਸਵਾਦ ਨੂੰ ਚੱਖਿਆ ਨਹੀਂ। ਤੇ ਜਦੋਂ ਹਜ਼ੂਰ ਨੇ ਉਹਨਾਂ ਦੇ ਪਖੰਡ ਨੂੰ, ਉਹਨਾਂ ਦੇ ਕਰਮ ਕਾਂਡ ਨੂੰ, ਉਹਨਾਂ ਦੇ ਕਪਟ ਨੂੰ ਦੁਨੀਆ ਦੇ ਸਾਹਮਣੇ ਪ੍ਰਗਟ ਕੀਤਾ, ਤੇ ਉਹਨਾਂ ਨੇ ਆਪਣੀ ਚਮੜੀ ਬਚਾਉਣ ਦੀ ਖਾਤਰ ਮੇਰੇ ਗੁਰੂ ਨਾਨਕ ਸਾਹਿਬ ਨੂੰ ਭੂਤਨਾ ਕਹਿਣਾ ਸ਼ੁਰੂ ਕਰ ਦਿੱਤਾ। ਭਾਈ ਸਾਹਿਬ ਭਾਈ ਤਾਰਨ ਸਿੰਘ ਬੜਾ ਸੋਹਣਾ ਲਿਖਦੇ ਨੇ, ਕਹਿਣ ਲੱਗੇ ਹਜ਼ੂਰ ਨੂੰ ਭੂਤਨਾ ਉਹਨਾਂ ਲੋਕਾਂ ਨੇ ਕਿਹਾ ਜਿਹੜੇ ਪੜ੍ਹੇ ਤਾਂ ਬੜੇ ਸਨ ਪਰ ਜੀਵਨ ਦੇ ਅੰਦਰ ਦੀ ਸੂਝ ਨਹੀਂ ਸੀ। ਜਿਨ੍ਹਾਂ ਨੂੰ ਮੇਰੇ ਹਜ਼ੂਰ ਨੇ ਬਾਣੀ ਵਿੱਚ ਕਿਹਾ ਕਿ ਪੜ੍ਹ ਪੜ੍ਹ ਗੱਡੀ ਲੱਦੀਆਂ, ਪੜ੍ਹ ਪੜ੍ਹ ਭਰੀਆਂ ਸਾਥ, ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ। ਕਹਿਣ ਲੱਗੇ ਜਿਨ੍ਹਾਂ ਨੂੰ ਹਜ਼ੂਰ ਨੇ ਪੜ੍ਹਾਈ ਤੱਕੀ ਏ ਉਹਨਾਂ ਦਾ ਜੀਵਨ ਇਲਮ ਤੇ ਹੈ, ਅੰਦਰ ਅਮਲ ਨਹੀਂ। ਪੜ੍ਹ ਪੜ੍ਹ ਬੇੜੀ ਪਾਈਆਂ, ਪੜ੍ਹ ਪੜ੍ਹ ਗੱਡੀਆਂ ਖਾਤ। ਤੇ ਸਾਹਿਬ ਕਹਿਣ ਲੱਗੇ ਜਿਨ੍ਹਾਂ ਲੋਕਾਂ ਨੇ ਇੰਨੀ ਪੜ੍ਹਾਈ ਕੀਤੀ ਪਰ ਅੰਦਰ ਨਾਮ ਦਾ ਕਿਣਕਾ ਨਹੀਂ ਸੀ। ਤੇ ਹਜ਼ੂਰ ਨੇ ਕਿਹਾ, ਕਹਿਣ ਲੱਗੇ ਸੱਜਣੋ ਇੱਕ ਗੱਲ ਚੇਤੇ ਰੱਖੋ, ਭਾਵੇਂ ਸਾਰੀ ਜ਼ਿੰਦਗੀ ਪੜ੍ਹਦੇ ਰਹੋ, ਜੇ ਇੱਕ ਪਰਮੇਸ਼ਵਰ ਦੇ ਚਰਨਾਂ ਨਾਲ ਸਾਂਝ ਨਹੀਂ ਨਾ ਪਈ, ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖਣਾ ਝਾਕ। ਮੈਂ ਸੰਖੇਪ ਹੀ ਸਿਰਫ ਨਿਕਲਣ ਲੱਗਾ ਵਾਂ। ਕਹਿਣ ਲੱਗੇ ਇਸ ਪੜ੍ਹਾਈ ਵਿੱਚ ਕੇਵਲ ਹਉਮੈ ਦਾ ਵਾਦ ਵਿਵਾਦ ਏ, ਜੇ ਅੰਦਰ ਨਾਮ ਦੀ ਦਾਤ ਨਹੀਂ। ਤੇ ਜਦੋਂ ਇਹੋ ਜਿਹੇ ਪੜ੍ਹਿਆਂ ਲਿਖਿਆਂ ਦੇ ਅੰਦਰ ਨੂੰ ਠੋਕਰ ਲੱਗੀ ਤੇ ਉਹਨਾਂ ਲੋਕਾਂ ਨੇ ਪ੍ਰਚਾਰਨਾ ਸ਼ੁਰੂ ਕਰ ਦਿੱਤਾ, ਨਾਨਕ ਤਾਂ ਭੂਤਨਾ ਹੈ। ਸਾਹਿਬ ਕਹਿਣ ਲੱਗੇ ਦੂਸਰੀ ਤਰ੍ਹਾਂ ਦੇ ਉਹ ਲੋਕ ਸਨ ਜਿਹੜੇ ਲੋਕ ਕਰਮ ਕਾਂਡ ਕਰਦੇ ਨੇ ਪਰ ਅੰਦਰ ਅਸਲੀਅਤ ਕੁਛ ਵੀ ਨਹੀਂ। ਜਿਹੜੇ ਲੋਕ ਮਰ ਚੁੱਕੇ ਪ੍ਰਾਣੀਆਂ ਦੇ ਨਾਮ ਤੇ ਆਪਣੇ ਪੇਟ ਨੂੰ ਭਰਦੇ ਨੇ, ਲੋਕਾਂ ਨੂੰ ਪਿੱਤਰਾਂ ਦੇ ਨਾਮ ਤੇ ਪਿੰਡ ਭਰਨ ਲਈ ਪ੍ਰੇਰਦੇ ਨੇ, ਪਿੱਤਰਾਂ ਦੇ ਨਾਮ ਤੇ ਸ਼ਰਾਧ ਕਰਨ ਲਈ ਪ੍ਰੇਰਦੇ ਨੇ। ਤੇ ਜਦੋਂ ਮੇਰੇ ਬਾਬਾ ਜੀ ਉਹਨਾਂ ਨੂੰ ਮਿਲਦੇ ਨੇ ਤੇ ਲੋਕ ਕਹਿੰਦੇ ਨੇ ਨਾਨਕ ਜੀ, ਜਦੋਂ ਸਾਹਿਬ ਉਹਨਾਂ ਕੋਲ ਪਹੁੰਚਦੇ ਨੇ, ਮੈਂ ਅਰਜ਼ ਕਰ ਰਿਹਾ ਭੂਤਨਾ ਸ਼ਬਦ ਕਿਹਨਾਂ ਨੇ ਵਰਤਿਆ? ਜਦੋਂ ਉਹ ਲੋਕ ਪਿੰਡ ਭਰਦੇ ਨੇ ਤੇ ਕਹਿੰਦੇ ਨੇ ਜਜਮਾਨ ਤੇਰੇ ਦਿੱਤੇ ਹੋਏ ਬਸਤਰ, ਤੇਰਾ ਦਿੱਤਾ ਹੋਇਆ ਭੋਜਨ ਤੇਰੇ ਬਜ਼ੁਰਗਾਂ ਤੇਰੇ ਪਿੱਤਰਾਂ ਤੱਕ ਪਹੁੰਚ ਚੁੱਕਾ ਹੈ। ਤੇ ਮੇਰੇ ਹਜ਼ੂਰ ਉਹਨਾਂ ਦੇ ਇਸ ਕਰਮ ਨੂੰ ਦੇਖ ਕੇ ਮੁਸਕਰਾਉਂਦੇ ਨੇ ਤੇ ਪਾਂਡੇ ਕਹਿੰਦੇ ਨੇ ਹੇ ਅਜਨਬੀ, ਤੂੰ ਆਪਣੇ ਪਿੱਤਰਾਂ ਦੇ ਨਿਮਤ ਪਿੰਡ ਨਹੀਂ ਭਰੇਗਾ?
ਕੀ ਉਹਨਾਂ ਦੇ ਨਿਮਤ ਦੀਵੇ ਨਹੀਂ ਬਾਲੇਗਾ? ਉਹਨਾਂ ਦੇ ਨਿਮਤ ਸਾਨੂੰ ਬਸਤਰ ਨਹੀਂ ਦੇਵੇਗਾ? ਤੇ ਮੇਰੇ ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਪਾਂਡਾ ਜੀ, ਹੈਰਾਨਗੀ ਦੀ ਬਾਤ ਇਹ ਵੇ ਕਿ ਇਹ ਬਸਤਰ ਉਹਨਾਂ ਪਿੱਤਰਾਂ ਤੱਕ ਪਹੁੰਚ ਜਾਂਦੇ ਨੇ? ਕਿ ਇਹ ਬਾਲੇ ਹੋਏ ਦੀਵੇ ਉਹਨਾਂ ਨੂੰ ਚਾਨਣ ਦੇਣਗੇ? ਕਿ ਇਹ ਛਕਾਇਆ ਹੋਇਆ ਭੋਜਨ ਉਹਨਾਂ ਤੱਕ ਪਹੁੰਚ ਜਾਏਗਾ? ਕਹਿਣ ਲੱਗੇ, ਕਿਉਂ ਨਹੀਂ? ਹਜ਼ੂਰ ਕਹਿਣ ਲੱਗੇ, ਫਿਰ ਹੋਰ ਕੀ ਹੁੰਦਾ ਹੈ? ਕਹਿੰਦੇ ਨੇ, ਜਦੋਂ ਪਿੰਡ ਭਰਨੇ ਆ, ਦੀਵੇ ਬਾਲਨੇ ਆ, ਤੁਹਾਡੇ ਪਾਪ ਜਿਹੜੇ ਨੇ ਖਤਮ ਹੋ ਜਾਣਗੇ। ਹਜ਼ੂਰ ਨੇ ਭਰੀ ਹੋਈ ਸਭਾ ਵਿੱਚ ਹੱਸ ਕੇ ਕਿਹਾ, ਕਹਿਣ ਲੱਗੇ, ਸੱਜਣ ਜੀ, ਮੈਂ ਤਾਂ ਜਿੱਦਣ ਦਾ ਇਸ ਸੰਸਾਰ ਤੇ ਆਇਆ ਉਦਣ ਦਾ ਦੀਵਾ ਬਾਲ ਦਿੱਤਾ ਹੈ। ਤੁਸੀਂ ਮਰਨ ਤੋਂ ਬਾਅਦ ਦੀਵੇ ਬਾਲ ਕੇ ਪਾਪਾਂ ਨੂੰ ਖੰਡਨ ਕਰਦੇ ਹੋ, ਮੈਂ ਤਾਂ ਜਿੰਦੇ ਜੀ ਦੀਵਾ ਬਾਲ ਦਿੱਤਾ ਹੈ ਤੇ ਪਾਰਿਓ ਜਿਉਂ-ਜਿਉਂ ਤੇਲ ਸੜਦਾ ਹੈ ਤਿਉਂ ਤਿਉਂ ਮੇਰੇ ਪਾਪ ਜਿਹੜੇ ਨੇ ਉਹ ਸੜਦੇ ਪਏ। ਹਜ਼ੂਰ ਨੇ ਉੱਥੇ ਬਚਨ ਕਿਹਾ, ਪਾਂਡੇ ਹੈਰਾਨ ਹੋ ਗਏ, ਕਦੀ ਜਿੰਦੇ ਵੀ ਕਿਸੇ ਦੇ ਦੀਵੇ ਬਲੇ ਨੇ, ਕਦੀ ਜਿਉਂਦਿਆਂ ਵੀ ਕਿਸੇ ਦੇ ਪਾਪ ਖੰਡਨ ਹੋਏ ਨੇ? ਤੇ ਹੁਣ ਜਿਨ੍ਹਾਂ ਲੋਕਾਂ ਦੀ ਸਦੀਆਂ ਤੋਂ ਇਹ ਰੋਜ਼ੀ ਬਣੀ ਹੋਈ ਸੀ, ਉਹਨਾਂ ਨੂੰ ਹਜ਼ੂਰ ਨੇ ਕਿਹਾ, ਪੰਡਤ ਜੀ, ਦੀਵਾ ਮੇਰਾ ਏਕ ਨਾਮ। ਕਿੰਨਾ ਲੋਕਾਂ ਨੇ ਕਿਹਾ ਸੀ ਭੂਤਨਾ? ਜਿਨ੍ਹਾਂ ਨੂੰ ਹਜ਼ੂਰ ਨੇ ਕਿਹਾ, ਦੀਵਾ ਮੇਰਾ ਏਕ ਨਾਮ, ਮੈਂ ਵਾਹਿਗੁਰੂ ਜੀ ਦੇ ਨਾਮ ਨੂੰ ਦੀਵਾ ਬਣਾਇਆ। ਤੁਸੀਂ ਦੀਵੇ ਵਿੱਚ ਘਿਓ ਪਾਉਂਦੇ ਹੋ, ਤੇਲ ਪਾਉਂਦੇ ਹੋ, ਮੈਂ ਜਿਤਨੇ ਵੀ ਪਾਪ ਤੇ ਦੁੱਖ ਨੇ ਨਾਮ ਦੇ ਦੀਵੇ ਵਿੱਚ ਬਾਲ ਦਿੱਤੇ ਨੇ। ਤੇ ਜਦੋਂ ਦੀਵਾ ਬਲਦਾ ਤੇ ਦੋ ਕੰਮ ਕਰਦਾ, ਇੱਕ ਤਾਂ ਤੇਲ ਨੂੰ ਸਾੜਦਾ ਤੇ ਦੂਸਰਾ ਚਾਨਣ ਦਿੰਦਾ। ਜਦੋਂ ਨਾਮ ਦਾ ਦੀਵਾ ਅੰਦਰ ਲਟ ਲਟ ਕਰਕੇ ਬਲਦਾ ਹੈ, ਇੱਕ ਤਾਂ ਉਹ ਪਾਪਾਂ ਦੇ ਤੇਲ ਨੂੰ ਸਾੜਦਾ ਹੈ ਤੇ ਦੂਸਰਾ ਮੈਨੂੰ ਵਾਹਿਗੁਰੂ ਦੇ ਘਰ ਦੇ ਰਸਤੇ ਦੇ ਵੱਲ ਉਹ ਚਾਨਣ ਪਿਆ ਦਿੰਦਾ ਹੈ। ਇਸ ਕਰਕੇ ਮਰਨ ਤੋਂ ਬਾਅਦ ਦੀਵੇ ਬਾਲੇ ਤੇ ਕੀ ਬਾਲੇ, ਸਵਾਦ ਤਾਂ ਤਾਂ ਹੈ ਕੋਈ ਜਿਉਂਦੇ ਜੀ ਆਪਣੀ ਜ਼ਿੰਦਗੀ ਵਿੱਚ ਦੀਵਾ ਬਾਲ ਲਵੇ। ਸਾਹਿਬ ਨੇ ਉੱਥੇ ਕਿਹਾ, ਦੀਵਾ ਮੇਰਾ ਏਕ ਨਾਮ, ਦੁੱਖ ਵਿੱਚ ਪਾਇਆ ਤੇਲ, ਉਨ ਚਾਨਣ ਉਹ ਸੋਖਿਆ, ਚੂਕਾ ਜਮ ਸਿਓ ਮੇਲ। ਉਸ ਦੀਵੇ ਨੇ ਚਾਨਣ ਦਿੱਤਾ ਤੇ ਜਮਾਂ ਦੇ ਰਸਤੇ ਤੋਂ ਮੈਂ ਦੂਰ ਚਲਾ ਗਿਆ। ਉਪਦੇਸ਼ ਗੁਰਦੇਵ ਸਾਨੂੰ ਪੈ ਕਰਦੇ ਨੇ ਤੇ ਲੋਕ ਹੱਸ ਪਏ। ਪਾਂਡੇ।